ਸਤਿਕਾਰਯੋਗ ਪੰਜਾਬੀਓ, ਇਨਸਾਫ ਪਸੰਦ ਲੋਕੋ, ਅੱਜ ਨਰਿੰਦਰਪਾਲ ਟੀਚਰ ਜੋ ਗੋਨਿਆਣੇ ਦਾ ਪਿਛਲੇ ਦਿਨਾਂ ਤੋਂ CIA staff ਬਠਿੰਡਾ ਨੇ ਚੱਕ ਕੇ ਤੇ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ, ਉਸ ਦੇ ਇਨਸਾਫ ਦਾ ਅੱਜ ਇਨਸਾਫ ਲੈਣ ਦੇ ਲਈ ਹਜ਼ਾਰਾਂ ਸੈਂਕੜੇ ਲੋਕਾਂ ਦਾ ਇਕੱਠ ਗੋਨਿਆਣਾ ਦਾਣਾ ਮੰਡੀ, ਪੁਰਾਣੀ ਦਾਣਾ ਮੰਡੀ ਦੇ ਵਿੱਚ ਅੱਜ ਸਮੂਹਿਕ ਜਥੇਬੰਦੀਆਂ ਹਾਜ਼ਰ ਹੋਈਆਂ, ਤਾਂ ਜੋ ਇਹ ਬੁੱਚੜ ਸਰਕਾਰ ਦਾ ਜਿਹੜਾ ਕਾਲਾ ਕਾਰਨਾਮਾ ਕੀਤਾ, ਇੱਕ ਯੋਗ ਅਧਿਆਪਕ ਜੋ ਕਿ ਲੋਕਾਂ ਦੇ ਬੱਚਿਆਂ ਦਾ ਭਵਿੱਖ ਬਣਾਉਣ ਦੇ ਲਈ ਅਧਿਆਪਕ ਬਣਦਾ ਹੈ ਤੇ ਉਹਦੀਆਂ ਪਿਛਲੇ ਲੰਮੇ ਸਮੇਂ ਤੋਂ ਦਿੱਤੀਆਂ ਗਈਆਂ ਸੇਵਾਵਾਂ ਬੜੀਆਂ ਸ਼ਾਨਦਾਰ ਰਹੀਆਂ ਤੇ ਉਸ ਨੂੰ ਬੜੇ ਅਣਮਨੁੱਖੀ ਤਸ਼ੱਦਦ ਕਰਕੇ, ਟਾਰਚਰ ਕਰਕੇ, ਉਸਦੇ ਕਰੰਟ ਲਾ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਸ ਦੇ ਇਵਜ਼ ਦੇ ਵਿੱਚ ਅੱਜ ਪੂਰੀ ਗੋਨਿਆਣਾ ਮੰਡੀ ਹੈਗੀ ਹੈ ਜਿਹੜੀ ਉਹ ਬੰਦ ਹੈਗੀ ਆ। ਇਹ ਗੋਨਿਆਣੇ ਮੰਡੀ ਦੇ ਲੋਕਾਂ ਦਾ ਏਕਾ ਹੈਗਾ ਜਿਹੜਾ ਉਹ ਇਹ ਸਾਬਤ ਕਰਦਾ ਕਿ ਅਸੀਂ ਨਰਿੰਦਰਪਾਲ ਦੀ ਮੌਤ ਦਾ ਇਨਸਾਫ ਹੈਗਾ ਜਿਹੜਾ ਉਹਨਾਂ ਪੁਲਿਸ ਕਰਮਚਾਰੀਆਂ ਤੋਂ, CIA staff ਤੋਂ ਉਹਨਾਂ ਨੂੰ ਸਜ਼ਾ ਦਵਾ ਕੇ ਜਿਹੜਾ ਲੈ ਕੇ ਰਵਾਂਗੇ। ਅੱਜ ਇਸ ਧਰਨੇ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੀ ਵੱਡੀ ਸ਼ਮੂਲੀਅਤ ਰਹੀ।